ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਇੱਕ ਵਾਰੀ ਮਹਾਰਾਜਾ ਰਣਜੀਤ ਸਿੰਘ ਜਿਹੜੇ ਆ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਜਾਂਦੇ ਆ। ਉਹਨਾਂ ਦੇ ਨਾਲ ਹਰੀ ਸਿੰਘ ਨਲੂਆ ਵੀ ਨਾਲ ਜਾਂਦੇ ਆ। ਹਰੀ ਸਿੰਘ ਨਲੂਆ ਪਹਿਲਾਂ ਇੰਟਰੋਡਿਊਸ ਨਹੀਂ ਸੀਗੇ ਮਹਾਰਾਜਾ ਰਣਜੀਤ ਸਿੰਘ ਦੇ ਨਾਲ। ਉਹਨਾਂ ਨੇ ਇੱਕ ਕੰਪੀਟੀਸ਼ਨ ਕਰਾਇਆ ਸੀ ਘੋੜਾਂ ਦਾ, ਜਿਹਦੇ ਵਿੱਚ ਹਰੀ ਸਿੰਘ ਨਲੂਏ ਜੀ ਨੇ ਕਈਆਂ ਨੂੰ ਪਛਾੜ ਦਿੱਤਾ ਸੀਗਾ ਤੇ ਉਹ ਜਿੱਤ ਗਏ ਸੀ ਸਾਰੇ। ਜਿੰਨੀਆਂ ਵੀ ਉਹ ਕੰਪੀਟੀਸ਼ਨ ਦੇ ਵਿੱਚ ਖੇਡਾਂ ਹੋਈਆਂ ਸੀ ਕੁਸ਼ਤੀ ਦੀਆਂ, ਉਹ ਸਾਰੀਆਂ ਜਿੱਤ ਗਏ ਸੀਗੇ। ਇਸ ਕਰਕੇ ਮਹਾਰਾਜਾ ਰਣਜੀਤ ਸਿੰਘ ਉਦੋਂ ਤੋਂ ਨਾਲ ਰੱਖਦੇ ਸੀ ਉਹਨਾਂ ਨੂੰ। ਤੇ ਅੱਜ ਸ਼ਿਕਾਰ ਖੇਡਣ ਦੇ ਲਈ ਜਦੋਂ ਗਏ ਆ ਜੰਗਲ ਦੇ ਵਿੱਚ, ਤੇ ਇਹ ਹਰੀ ਸਿੰਘ ਵੀ ਨਾਲ ਹੀ ਆ। ਸਾਹਮਣੇ ਤੋਂ ਜੰਗਲ ਦੇ ਵਿੱਚ ਸ਼ੇਰ ਨਿਕਲ ਆਉਂਦਾ। ਹੁਣ ਜਿਹੜਾ ਸ਼ੇਰ ਆ, ਕਿਉਂਕਿ ਰਣਜੀਤ ਸਿੰਘ ਹੁਣੀਂ ਸ਼ਿਕਾਰ ਖੇਡਣਾ, ਉਹਨਾਂ ਨੂੰ ਸ਼ਾਇਦ ਕੋਈ ਭੁਲੇਖਾ ਸੀਗਾ ਕਿ ਕੋਈ ਹੋਰ ਕੋਈ ਜਾਨਵਰ ਆ, ਉਹ ਘੋੜੇ ਤੋਂ ਥੱਲੇ ਆ। ਤੇ ਉੱਧਰੋਂ ਸ਼ੇਰ ਆ ਜਾਂਦਾ ਮੂਹਰਿਓਂ। ਤੇ ਰਣਜੀਤ ਸਿੰਘ ਹੁਣੀਂ ਉੱਥੇ ਥੋੜ੍ਹਾ ਜਿਹਾ ਪਿੱਛੇ ਨੂੰ ਹਟਣ ਲੱਗ ਪੈਂਦੇ ਆ ਇੱਦਾਂ ਸ਼ੇਰ ਤੋਂ। ਤੇ ਜਿਹੜਾ ਹਰੀ ਸਿੰਘ ਨਲੂਆ ਘੋੜਾ ਲੈ ਕੇ ਉੱਥੇ ਪਹੁੰਚ ਜਾਂਦੇ ਆ। ਘੋੜੇ ਤੋਂ ਛਾਲ ਮਾਰ ਕੇ ਸ਼ੇਰ ਤੇ ਮਹਾਰਾਜਾ ਰਣਜੀਤ ਸਿੰਘ ਦੇ ਵਿਚਕਾਰ ਆ ਕੇ ਛਾਲ ਮਾਰਦੇ ਆ, ਉਹ ਉੱਥੇ ਖੜ੍ਹ ਜਾਂਦੇ ਆ। ਤੇ ਸ਼ੇਰ ਜਿਹੜਾ ਮੂਹਰ ਨੂੰ ਵਧਦਾ ਹੁੰਦਾ, ਇੱਕਦਮ ਹੀ ਰੁਕ ਜਾਂਦਾ। ਜਿਵੇਂ ਕੋਈ ਗੱਡੀ ਤੇਜ਼ ਆ ਰਹੀ ਹੋਵੇ ਤੇ ਇੱਕਦਮ ਹੀ ਬ੍ਰੇਕ ਲਾ ਕੇ ਟਾਇਰ ਘਿਸਰਦੇ ਆ, ਇੱਦਾਂ ਜਿਹੜਾ ਸ਼ੇਰ ਉੱਥੇ ਜਦੋਂ ਹਰੀ ਸਿੰਘ ਮੂਹਰੇ ਆਉਂਦਾ, ਉਹ ਸ਼ੇਰ ਰੁਕ ਜਾਂਦਾ। ਹਰੀ ਸਿੰਘ ਹੁਣੀਂ ਇਸ ਹਿਸਾਬ ਨਾਲ ਉਹਨੂੰ ਦੇਖਦੇ ਆ, ਆਪਣੇ ਹੱਥ ਉੱਪਰ ਨੂੰ ਕਰਕੇ, ਸ਼ੇਰ ਪਿੱਛੇ ਨੂੰ ਹੋਣਾ ਸ਼ੁਰੂ ਹੋ ਜਾਂਦਾ। ਇਹ ਜਾਨਵਰ ਦੇ ਵਿੱਚ ਖਾਸੀਅਤ ਹੁੰਦੀ ਆ ਕਿ ਇਹ ਉਨਾ ਚਿਰ ਜਿਹੜਾ ਹਮਲਾਵਰ ਹੁੰਦਾ ਆ, ਜਿੰਨਾ ਚਿਰ ਜਿਹੜਾ ਮੂਹਰਲਾ ਉਹ ਤੋਂ ਭੱਜਦਾ ਆ, ਪਿੱਛੇ ਨੂੰ ਹੋ ਰਿਹਾ। ਅਗਰ ਅਸੀਂ ਉਹਦੇ ਵੱਲ ਨੂੰ ਵਧਣ ਲੱਗ ਪੈਂਦੇ ਹਾਂ, ਫਿਰ ਇਹ ਡਰ ਜਾਂਦਾ ਹੈ ਕਿਤੇ ਨਾ ਕਿਤੇ। ਹੁਣ ਉਹ ਸ਼ੇਰ ਆ ਮੂਹਰੇ, ਬੱਬਰ ਸ਼ੇਰ ਆ, ਤੇ ਇੱਕਦਮ ਹੀ ਫੁਰਤੀ ਦੇ ਨਾਲ ਹਰੀ ਸਿੰਘ ਨੇ ਆਪਣੀ ਕਟਾਰ ਕੱਢੀ, ਸ਼ੇਰ ਵੱਲ ਨੂੰ ਵਧਣਾ ਸ਼ੁਰੂ ਕਰ ਦਿੱਤਾ।
ਸ਼ੇਰ ਇੱਕਦਮ ਹੀ ਝਪਟਿਆ। ਜਦੋਂ ਝਪਟਿਆ, ਕਟਾਰ ਜਿਹੜੀ ਆ ਉਹ ਹਰੀ ਸਿੰਘ ਹੁਣਾਂ ਦੀ ਸ਼ੇਰ ਦੇ ਲੱਗੀ ਜ਼ਰੂਰ, ਪਰ ਉਹ ਬਹੁਤੀ ਕਾਰਗਰ ਸਾਬਤ ਨਹੀਂ ਹੋਈ। ਪਰ ਹਰੀ ਸਿੰਘ, ਸੁਣਿਆ ਯਾਨੀ ਕਿ ਇਤਿਹਾਸ ਦੇ ਵਿੱਚ ਕਿ ਉਹਨਾਂ ਨੇ ਸ਼ੇਰ ਨੂੰ ਮੂੰਹ ਤੋਂ ਫੜ ਲਿਆ। ਜਦੋਂ ਜਾਨਵਰ ਨੂੰ ਮੂੰਹ ਤੋਂ ਫੜ ਲਓ, ਉਹ ਗਿਆ ਸਮਝ ਲਓ। ਮੂੰਹ ਤੋਂ ਫੜਿਆ ਇਹਨੇ, ਤਾਕਤ ਇੰਨੀ ਸੀਗੀ ਕਿ ਸ਼ੇਰ ਦਾ ਜਬਾੜਾ ਖਿੱਚ ਲਿਆ ਦੋਨਾਂ ਪਾਸਿਆਂ ਨੂੰ, ਤੇ ਬਸ ਸ਼ੇਰ ਉੱਥੇ ਨਿਢਾਲ, ਮਤਲਬ ਕਿ ਜਬਾੜਾ ਟੁੱਟ ਗਿਆ ਉਹਦਾ, ਸ਼ੇਰ ਦਾ, ਸ਼ੇਰ ਮਰ ਗਿਆ। ਮਹਾਰਾਜਾ ਰਣਜੀਤ ਸਿੰਘ ਉਹ ਤੋਂ ਉਸ ਘਟਨਾ ਤੋਂ ਬਹੁਤ ਖੁਸ਼ ਹੋਏ ਤੇ ਉਹਨਾਂ ਨੇ ਉਹਨਾਂ ਨੂੰ ਖਿਤਾਬ ਦਿੱਤਾ ਵੀ ਅੱਜ ਤੋਂ ਤੇਰਾ ਨਾਮ ਹਰੀ ਸਿੰਘ ਨਹੀਂ, ਨਾਲ ਨਲੂਆ ਵੀ ਚੱਲੂਗਾ, ਸ਼ੇਰ ਤੇ ਵਿਜੈ ਪਾਉਣ ਵਾਲਾ ਨਲੂਆ। ਸੋ ਕਹਿਣ ਦਾ ਮਤਲਬ, ਇੱਥੇ ਮੈਂ ਬਹਾਦਰੀ ਦੀ ਇਸ ਕਰਕੇ ਜ਼ਿਕਰ ਕੀਤਾ ਕਿਉਂਕਿ ਸਾਡੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਸਾਰੀਆਂ ਚੁਣੌਤੀਆਂ ਇੱਦਾਂ ਦੀਆਂ ਆਉਂਦੀਆਂ ਆ, ਉਹ ਸਾਨੂੰ ਮੂਹਰੇ ਮੂਹਰੇ ਭਜਾ ਲੈਂਦੀਆਂ। ਜਦੋਂ ਅਸੀਂ ਨਿਡਰਤਾ ਦੇ ਨਾਲ, ਤਾਕਤ ਦੇ ਨਾਲ ਅਸੀਂ ਉਹਨਾਂ ਵੱਲ ਨੂੰ ਵਧਣਾ ਸ਼ੁਰੂ ਕਰ ਦਈਏ, ਉਹ ਫਿੱਕੀਆਂ ਪੈ ਜਾਂਦੀਆਂ, ਉਹ ਹਾਰ ਜਾਂਦੀਆਂ, ਉਹ ਪਿੱਛੇ ਹੋ ਜਾਂਦੀਆਂ। ਬਹੁਤ ਕੁਛ ਇੱਦਾਂ ਦੀਆਂ ਘਟਨਾਵਾਂ, ਤੁਸੀਂ ਉਹਨੂੰ ਇੱਕਦਮ ਚੁਣੌਤੀ ਦੇ ਤੌਰ 'ਤੇ ਵੀ ਉਹਨੂੰ ਜਵਾਬ ਦਿਓ ਤੇ ਉਹ ਪਿੱਛੇ ਹਟ ਜਾਊਗੀਆਂ। ਜਿਵੇਂ ਜਾਨਵਰਾਂ ਦੇ ਵਿੱਚ ਇਹ ਖਾਸੀਅਤ ਹੁੰਦੀ ਆ ਕਿ ਉਹਦੇ ਵੱਲ ਨੂੰ ਅਗਰ ਵਧਣਾ ਸ਼ੁਰੂ ਕਰ ਦਿਓ, ਜਿੰਨਾ ਚਿਰ ਅਸੀਂ ਉਹ ਤੋਂ ਭੱਜਦੇ ਹਾਂ, ਉਹ ਸਾਡੇ ਪਿੱਛੇ ਭੱਜਦਾ ਆ। ਅਗਰ ਅਸੀਂ ਸਾਹਮਣੇ ਖੜ੍ਹ ਜਾਂਦੇ ਹਾਂ, ਫਿਰ ਉਹ ਦੂਜੇ ਪਾਸੇ ਨੂੰ ਭੱਜਣਾ ਸ਼ੁਰੂ ਹੋ ਜਾਂਦਾ, ਡਰ ਜਾਂਦਾ ਕਿਤੇ ਨਾ ਕਿਤੇ। ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਕਈ ਚੀਜ਼ਾਂ ਆ, ਤੁਹਾਨੂੰ ਡਰਾਊਗੇ, ਧਮਕਾਊਗੇ। ਕਈ ਵਾਰ ਕੋਈ ਇੱਦਾਂ ਦੀਆਂ ਚੀਜ਼ਾਂ ਆ ਜਾਂਦੀਆਂ ਮੂਹਰੇ, ਮਤਲਬ ਕਿ ਕੋਈ ਵੀਡੀਓ ਕਾਲ ਆਈ ਆ, ਉਹਦੇ ਵਿੱਚ ਕੁਛ ਇੱਦਾਂ ਦਾ ਇਤਰਾਜ਼ਯੋਗ ਸਾਹਮਣੇ ਤੁਸੀਂ ਦੇਖਿਆ ਤੇ ਉਹਦੀ ਅਗਲੇ ਨੇ ਉਹ ਕਲਿੱਪ ਕਰ ਲਿਆ, ਮਤਲਬ ਕਿ ਉਹਨੂੰ ਰਿਕਾਰਡ ਕਰਕੇ, ਸਕਰੀਨ ਰਿਕਾਰਡ ਕਰਕੇ ਤੁਹਾਨੂੰ ਬਾਅਦ ਵਿੱਚ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਜਿਹਦਾ ਤੁਸੀਂ ਡਰ ਗਏ, ਫਿਰ ਤੁਹਾਤੋਂ ਉਹਨੇ ਪੈਸੇ ਸਾਰੇ ਘੋਟਣੇ ਆ, ਲੁੱਟਣੇ ਆ। ਅਗਰ ਤੁਸੀਂ ਹੌਸਲੇ ਦੇ ਨਾਲ ਜਵਾਬ ਦੇ ਦਿੱਤਾ ਕਿ ਕਰ ਲਾ, ਜੋ ਮਰਜ਼ੀ ਕਰ ਲਾ, ਕਿਉਂਕਿ ਤੁਸੀਂ ਕੋਈ ਗਲਤੀ ਨਹੀਂ ਕੀਤੀ ਹੁੰਦੀ, ਵੀ ਤੁਸੀਂ ਸੱਚਾਈ ਦੇ ਨਾਲ ਕਹਿ ਸਕਦੇ ਆ ਤੁਹਾਨੂੰ ਬਲੈਕਮੇਲ ਕੀਤਾ ਗਿਆ, ਤੁਹਾਨੂੰ ਧੋਖੇ ਦੇ ਨਾਲ ਸਕਰੀਨ ਜਿਹੜੀ ਆ ਉਹ ਦਿਖਾ ਕੇ, ਰਿਕਾਰਡਿੰਗ ਕਰਕੇ ਤੁਹਾਤੋਂ ਜਿਹੜੇ ਆ ਉਹ ਤੁਹਾਨੂੰ ਡਰਾਇਆ ਜਾ ਰਿਹਾ। ਜਾਂ ਤੁਸੀਂ ਕੋਈ ਗਲਤੀ ਨਹੀਂ ਕੀਤੀ, ਫਿਰ ਤੁਸੀਂ ਨਿਡਰਤਾ ਦੇ ਨਾਲ ਅਗਲੇ ਨੂੰ ਜਵਾਬ ਦੇ ਦੇ ਦਿਓ ਕਿ ਜੋ ਕਰ ਲਾ ਜੋ ਕਰਨਾ, ਅਗਲਾ ਮੁੜ ਕੇ ਨਹੀਂ ਕਰਦਾ। ਅਗਰ ਤੁਸੀਂ ਡਰ ਜਾਂਦੇ ਆ, ਫਿਰ ਤੁਸੀਂ ਫਸ ਜਾਂਦੇ ਆ। ਇਸ ਕਰਕੇ ਕਦੇ ਵੀ ਇੱਦਾਂ ਦਾ ਕੁਛ ਵੀ ਹੁੰਦਾ, ਵੈਸੇ ਵੀ ਲਾਈਫ ਦੇ ਵਿੱਚ ਵੀ ਇੱਦਾਂ, ਅਗਰ ਤੁਸੀਂ ਡਰ ਜਾਂਦੇ ਆ ਫਿਰ ਤੁਸੀਂ ਫਸ ਜਾਂਦੇ ਆ, ਅਗਰ ਤੁਸੀਂ ਹਮਲਾਵਰ ਹੋ ਜਾਂਦੇ ਆ ਫਿਰ ਅਗਲਾ ਡਰ ਜਾਂਦਾ। ਇਸ ਕਰਕੇ ਚਾਹੇ ਚੁਣੌਤੀਆਂ ਹੋਣ, ਜ਼ਿੰਦਗੀ ਦੇ ਵਿੱਚ ਦੁਸ਼ਵਾਰੀਆਂ ਹੋਣ, ਬਿਮਾਰੀਆਂ ਹੋਣ, ਕੁਛ ਵੀ ਹੋਵੇ, ਉਹਦਾ ਜਿਹੜਾ ਮੁਕਾਬਲਾ ਡਟ ਕੇ ਕਰੋ। ਬਾਕੀ ਜੋ ਹੁੰਦਾ ਬਾਅਦ ਸਮੇਂ 'ਤੇ ਛੱਡ ਦਿਓ, ਜੋ ਹੋਊਗਾ ਚੰਗਾ ਹੀ ਹੋਊਗਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thank you.